ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਆਪਾਂ ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਗੁਰਦੁਆਰਾ ਸਾਹਿਬ ਜਾਣ ਲੱਗੇ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਕਿਹੜੀਆਂ ਗੱਲਾਂ ਨੇ, ਉਹਨਾਂ ਬਾਰੇ ਗੱਲ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਜਦੋਂ ਵੀ ਗੁਰੂ ਘਰੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤਾਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਦਾ ਸ਼ੁਕਰ ਆ ਕਿ ਉਹਨਾਂ ਨੇ ਸਾਨੂੰ ਯਾਦ ਕੀਤਾ ਹੈ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ, ਵਾਹਿਗੁਰੂ ਜੀ ਦੀ ਮਰਜ਼ੀ ਤੋਂ ਬਿਨਾਂ ਆਪਾਂ ਗੁਰੂ ਘਰੇ ਨਹੀਂ ਜਾ ਸਕਦੇ। ਇਹ ਤਾਂ ਵੱਡੇ ਭਾਗ, ਚੰਗੀ ਕਿਸਮਤ ਸਮਝੋ ਕਿ ਜੇਕਰ ਰੋਜ਼-ਰੋਜ਼ ਗੁਰੂ ਘਰੇ ਜਾਂਦੇ ਹੋ ਜਾਂ ਜਦੋਂ ਵੀ ਗੁਰੂ ਘਰੇ ਜਾਣ ਦਾ ਮੌਕਾ ਮਿਲਦਾ ਹੈ ਤਾਂ ਇਸ ਮੌਕੇ ਨੂੰ ਚੰਗੀ ਤਰ੍ਹਾਂ ਸੰਭਾਲਣਾ ਹੈ, ਆਪਣੇ ਗੁਰੂ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ, ਕੋਈ ਵੀ ਗਲਤੀ ਨਹੀਂ ਕਰਨੀ। ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ ਹੈ? ਆਪਣਾ ਫੋਨ ਬੰਦ ਕਰ ਦਿਓ, ਕਿਉਂਕਿ ਗੁਰੂ ਘਰੇ ਅਸੀਂ ਆਪਣੇ ਗੁਰੂ ਦੇ ਦਰਸ਼ਨ ਕਰਨ ਚੱਲੇ ਆ, ਗੁਰੂ ਤੋਂ ਗਿਆਨ ਲੈਣ ਚੱਲੇ ਆ, ਗੁਰੂ ਤੋਂ ਕੁਝ ਸਿੱਖਣ ਚੱਲੇ ਆ, ਤਾਂ ਉੱਥੇ ਫੋਨ ਦਾ ਕੋਈ ਕੰਮ ਨਹੀਂ ਆ। ਜਾਂ ਤਾਂ ਫੋਨ ਦੀ ਰਿੰਗ ਬੰਦ ਕਰ ਦਿਓ ਅਤੇ ਜਾਂ ਫਿਰ ਬਿਲਕੁਲ ਹੀ ਬੰਦ ਕਰ ਦਿਓ, ਕਿਉਂਕਿ ਤੁਹਾਡੇ ਫੋਨ ਦੀ ਘੰਟੀ ਤੁਹਾਡੇ ਨਾਲ ਨਾਲ ਹੋਰ ਸੰਗਤਾਂ ਦਾ ਧਿਆਨ ਵੀ ਭਟਕਾਉਂਦੀ ਆ। ਤਾਂ ਇਸ ਕਰਕੇ ਫੋਨ ਨੂੰ ਬੰਦ ਕਰ ਦਿਓ। ਫਿਰ ਗੁਰੂ ਘਰ ਦੇ ਅੰਦਰ ਜਾ ਕੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕੋ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਮੱਥਾ ਟੇਕਦੇ ਆ, ਤਾਂ ਕੁਝ ਭੈਣ ਭਰਾ ਬੜੀ ਕਾਹਲੀ ਕਾਹਲੀ ਦੇ ਨਾਲ ਮੱਥਾ ਟੇਕਿਆ, ਪਰਿਕਰਮਾ ਕੀਤੀਆਂ ਤੇ ਚੱਲ ਫਿਰ ਘਰ ਨੂੰ ਵਾਪਸ। ਨਹੀਂ, ਜਦੋਂ ਵੀ ਗੁਰੂ ਘਰੇ ਜਾਣਾ ਹੈ, ਬੜੇ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕਣਾ ਹੈ। ਪਹਿਲਾਂ ਗੁਰੂ ਸਾਹਿਬ ਜੀ ਨੂੰ ਜਾ ਕੇ ਫਤਿਹ ਬੁਲਾਉਣੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਬੜੇ ਪਿਆਰ ਸਤਿਕਾਰ ਦੇ ਨਾਲ ਪਰਿਕਰਮਾ ਕਰਨੀਆਂ ਨੇ। ਫਿਰ ਸੰਗਤ ਨੂੰ ਨਮਸਕਾਰ ਕਰਕੇ ਫਤਿਹ ਬੁਲਾ ਕੇ ਫਿਰ ਸੰਗਤ ਦੇ ਵਿੱਚ ਬੈਠਣਾ ਹੈ। ਜੇਕਰ ਉੱਥੇ ਕਥਾ ਵਿਚਾਰ ਚੱਲ ਰਹੀ ਆ, ਗੁਰਬਾਣੀ ਦਾ ਪਾਠ ਚੱਲ ਰਿਹਾ ਹੈ ਜਾਂ ਕੀਰਤਨ ਚੱਲ ਰਿਹਾ ਹੈ, ਤਾਂ ਸੰਗਤ ਦੇ ਵਿੱਚ ਬੈਠ ਕੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਕੀਰਤਨ ਸੁਣਨਾ ਹੈ, ਕਥਾ ਵਿਚਾਰ ਸੁਣਨੀ ਹੈ ਜਾਂ ਗੁਰਬਾਣੀ ਦਾ ਪਾਠ ਸੁਣਨਾ ਹੈ। ਗੁਰੂ ਘਰ ਦੇ ਵਿੱਚ ਜਾ ਕੇ ਕਦੇ ਵੀ ਕੋਈ ਦੁਨਿਆਵੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਸੇ ਵੀ ਪ੍ਰਕਾਰ ਦੀਆਂ ਗੱਲਾਂ ਨਹੀਂ ਕਰਨੀਆਂ, ਕਿਉਂਕਿ ਅਸੀਂ ਉੱਥੇ ਗੁਰੂ ਦੀਆਂ ਗੱਲਾਂ ਸੁਣਨ ਗਏ ਹਾਂ, ਤਾਂ ਗੁਰੂ ਦੇ ਉਪਦੇਸ਼ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਹੈ। ਸਾਡਾ ਪਹਿਰਾਵਾ ਸਾਦਾ ਹੋਣਾ ਚਾਹੀਦਾ ਹੈ, ਸਾਡਾ ਸਿਰ ਚੰਗੀ ਤਰ੍ਹਾਂ ਢੱਕਿਆ ਹੋਣਾ ਚਾਹੀਦਾ ਹੈ। ਫਿਰ ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਿਆ ਜਾਂ ਨਾਮ ਸੁਣਿਆ, ਉਸ ਤੋਂ ਬਾਅਦ ਕੁਝ ਦੇਰ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਵੀ ਜ਼ਰੂਰ ਕਰਨੀ ਚਾਹੀਦੀ ਆ। ਅਤੇ ਇੱਥੇ ਆਪਾਂ ਇੱਕ ਜ਼ਰੂਰੀ ਗੱਲ ਭੁੱਲ ਗਏ ਕਿ ਜਦੋਂ ਹੁਕਮਨਾਮਾ ਸਾਹਿਬ ਆਉਂਦਾ ਹੈ। ਜਦੋਂ ਵੀ ਗੁਰਦੁਆਰਾ ਸਾਹਿਬ ਜਾਣਾ, ਕੋਸ਼ਿਸ਼ ਕਰੋ ਕਿ ਹੁਕਮਨਾਮਾ ਸਾਹਿਬ ਸੁਣ ਕੇ ਹੀ ਆਉਣਾ ਹੈ, ਕਿਉਂਕਿ ਹੁਕਮਨਾਮਾ ਸਾਹਿਬ ਸਾਡੇ ਗੁਰੂ ਦਾ ਸਾਡੇ ਲਈ ਹੁਕਮ ਆ, ਉਪਦੇਸ਼ ਹੁੰਦਾ ਹੈ, ਤਾਂ ਉਹ ਸੁਣਨਾ ਬਹੁਤ ਜ਼ਰੂਰੀ ਆ। ਕੁਝ ਭੈਣ ਭਰਾ ਹੁਕਮਨਾਮਾ ਸਾਹਿਬ ਦੇ ਵਿੱਚ ਨਾਲ ਨਾਲ ਆਪ ਵੀ ਬੋਲਦੇ ਰਹਿੰਦੇ ਨੇ, ਭਾਵ ਕਿ ਜੋ ਵੀ ਹੁਕਮਨਾਮਾ ਸਾਹਿਬ ਆ ਰਿਹਾ ਹੈ ਉਹ ਨਾਲ ਨਾਲ ਗੁਰਬਾਣੀ ਦੀਆਂ ਉਹ ਪੰਕਤੀਆਂ ਬੋਲਦੇ ਨੇ, ਪਰ ਨਹੀਂ, ਉੱਥੇ ਬੋਲਣਾ ਨਹੀਂ ਆ, ਸੁਣਨਾ ਹੈ, ਬੜੇ ਧਿਆਨ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸੁਣਨਾ ਹੈ। ਜਦੋਂ ਹੁਕਮਨਾਮਾ ਸਾਹਿਬ ਜਾਂ ਅਰਦਾਸ ਹੋ ਰਹੀ ਆ ਤਾਂ ਕਦੇ ਵੀ ਸੰਗਤਾਂ ਇੱਧਰ ਉੱਧਰ ਤੁਰੀਆਂ ਨਾ ਫਿਰਨ। ਜਿੱਥੇ ਵੀ ਉਹ ਅਰਦਾਸ ਦੇ ਵਿੱਚ ਖੜੇ ਹੋ ਜਾਓ, ਹੁਕਮਨਾਮਾ ਸਾਹਿਬ ਦੇ ਵਿੱਚ ਉੱਥੇ ਹੀ ਬੈਠ ਜਾਓ। ਅਰਦਾਸ ਦੇ ਵਿੱਚ ਖੜੇ ਹੋਣਾ ਜ਼ਰੂਰੀ ਆ ਅਤੇ ਹੁਕਮਨਾਮਾ ਸਾਹਿਬ ਦੇ ਵਿੱਚ ਬੈਠਣਾ ਜ਼ਰੂਰੀ ਆ। ਬੈਠ ਕੇ ਪਿਆਰ ਸਤਿਕਾਰ ਸਹਿਤ ਹੁਕਮਨਾਮਾ ਸਾਹਿਬ ਸੁਣਨਾ ਹੈ, ਸਮਝਣਾ ਹੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਆ, ਅੱਜ ਦਾ ਕੀ ਹੁਕਮ ਦਿੱਤਾ ਹੈ, ਫਿਰ ਹੁਕਮ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨੀ ਆ। ਗੁਰੂ ਘਰ ਦੇ ਵਿੱਚ ਕੁਝ ਸਮਾਂ ਸੇਵਾ ਜ਼ਰੂਰ ਕਰੋ, ਸੰਗਤ ਦੇ ਜੋੜਿਆਂ ਦੀ ਸੇਵਾ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ, ਸੰਗਤ ਦੇ ਲਈ ਪ੍ਰਸ਼ਾਦਾ ਬਣਾਉਣ ਦੀ ਜਾਂ ਪ੍ਰਸ਼ਾਦਾ ਛਕਾਉਣ ਦੀ ਸੇਵਾ ਜ਼ਰੂਰ ਕਰਨੀ ਆ, ਕਿਉਂਕਿ ਗੁਰੂ ਘਰ ਦੇ ਵਿੱਚ ਜਾ ਕੇ ਜਦੋਂ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੱਤਾ ਨਾ, ਉਹਦਾ ਵੀ ਫਲ ਸਾਨੂੰ ਮਿਲਣਾ ਹੈ। ਤਾਂ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨ ਦਾ ਮੌਕਾ ਨਹੀਂ ਗਵਾਉਣਾ, ਸੇਵਾ ਵੀ ਕਰਨੀ ਆ, ਨਾਮ ਵੀ ਜਪਣਾ ਹੈ ਅਤੇ ਸੇਵਾ ਕਰਦਿਆਂ ਹੋਇਆਂ ਮਨ ਗੁਰੂ ਚਰਨਾਂ ਦੇ ਵਿੱਚ ਜੁੜਿਆ ਹੋਵੇ। ਸੇਵਾ ਕਰਦਿਆਂ ਵੀ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ। ਗੁਰੂ ਘਰ ਦੇ ਵਿੱਚ ਜਾਂਦੇ ਆ ਤਾਂ ਗ੍ਰੰਥੀ ਸਿੰਘ ਦਾ ਪੂਰਾ ਸਤਿਕਾਰ ਕਰੋ। ਇਹ ਗੱਲ ਆਪਾਂ ਹਮੇਸ਼ਾ ਹੀ ਕਹਿੰਦੇ ਹੁੰਦੇ ਆ ਕਿ ਗ੍ਰੰਥੀ ਸਿੰਘ ਸਾਡੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਗੱਦੀ ਨੂੰ ਸੰਭਾਲ ਰਹੇ ਨੇ। ਤੁਹਾਡੇ ਪਿੰਡ ਦਾ, ਤੁਹਾਡੇ ਗੁਰੂ ਘਰ ਦਾ ਗ੍ਰੰਥੀ ਸਿੰਘ, ਉਹਦਾ ਸੁਭਾਅ ਜਿੱਦਾਂ ਦਾ ਮਰਜ਼ੀ ਆ, ਤੁਸੀਂ ਇਹ ਨਹੀਂ ਦੇਖਣਾ, ਤੁਸੀਂ ਇਹ ਦੇਖਣਾ ਹੈ ਕਿ ਇਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਗੱਦੀ ਦੇ ਉੱਪਰ ਬੈਠਾ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਭਾਵਨਾ ਮਨ ਵਿੱਚ ਬਣਾ ਕੇ ਗ੍ਰੰਥੀ ਸਿੰਘ ਦਾ ਸਤਿਕਾਰ ਕਰਨਾ ਹੈ, ਤਾਂ ਦੇਖਣਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀਆਂ ਖੁਸ਼ੀਆਂ ਮਿਲਣਗੀਆਂ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਮਿਲਣਗੀਆਂ। ਫਿਰ ਜਦੋਂ ਵੀ ਹੁਕਮਨਾਮਾ ਸਾਹਿਬ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ, ਤਾਂ ਕੁਝ ਭੈਣ ਭਰਾ ਕਹਿਣਗੇ ਕਿ ਸਾਨੂੰ ਥੋੜ੍ਹਾ ਜਿਹਾ ਪ੍ਰਸ਼ਾਦ ਦਿਓ ਜੀ। ਨਾ ਜੀ, ਕਦੇ ਵੀ ਪ੍ਰਸ਼ਾਦ ਨੂੰ ਥੋੜ੍ਹਾ ਕਹਿ ਕੇ ਨਾ ਲਓ। ਜਿੰਨਾ ਵੀ ਪ੍ਰਸ਼ਾਦ ਬਾਬਾ ਜੀ ਨੇ ਦਿੱਤਾ ਏ, ਉਹ ਪ੍ਰਸ਼ਾਦ ਆਪ ਖਾਓ ਅਤੇ ਉਹ ਪ੍ਰਸ਼ਾਦ ਜੋ ਆਪਣੇ ਹੱਥਾਂ ਨੂੰ ਕਈ ਵਾਰ ਦੇਸੀ ਘਿਓ ਲੱਗ ਜਾਂਦਾ ਤਾਂ ਕਈ ਲੋਕ ਉੱਥੇ ਹੀ ਹੱਥ ਆਪਸ ਦੇ ਵਿੱਚ ਮਸਲ ਕੇ ਬਾਹਾਂ ਨੂੰ, ਸਿਰ ਨੂੰ, ਮੂੰਹ ਨੂੰ ਲਾਉਣਾ ਸ਼ੁਰੂ ਕਰ ਦਿੰਦੇ ਨੇ, ਤੇ ਇਹ ਵੀ ਗਲਤ ਤਰੀਕਾ ਹੈ। ਜਦੋਂ ਗੁਰੂ ਘਰੇ ਜਾਣਾ ਏ, ਗੁਰੂ ਘਰ ਤੋਂ ਵਾਪਸ ਆਉਣਾ ਏ, ਉਦੋਂ ਵੀ ਬਸ ਗੁਰੂ ਗੁਰੂ ਕਰਦਿਆਂ ਜਾਓ, ਗੁਰੂ ਗੁਰੂ ਕਰਦਿਆਂ ਆਓ, ਕਿਉਂਕਿ ਸਾਡੀ ਹਾਜ਼ਰੀ ਤਾਂ ਉਸੇ ਵੇਲੇ ਤੋਂ ਲੱਗਣੀ ਸ਼ੁਰੂ ਹੋ ਗਈ ਜਦੋਂ ਅਸੀਂ ਗੁਰੂ ਘਰੇ ਜਾਣ ਬਾਰੇ ਸੋਚ ਲਿਆ, ਜਦੋਂ ਅਸੀਂ ਘਰ ਤੋਂ ਹੀ ਗੁਰੂ ਘਰ ਨੂੰ ਤੁਰ ਪਏ।
ਉੱਥੋਂ ਹੀ ਸਾਡੀ ਹਾਜ਼ਰੀ ਲੱਗਣੀ ਸ਼ੁਰੂ ਹੋ ਗਈ। ਤਾਂ ਵਾਹਿਗੁਰੂ ਜੀ ਦਾ ਜਾਪ ਕਰਦੇ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਗੁਰੂ ਘਰ ਨੂੰ ਆਓ। ਜਦੋਂ ਗੁਰੂ ਘਰ ਤੋਂ ਵਾਪਸ ਆਪਣੇ ਘਰ ਨੂੰ ਜਾਣਾ ਹੈ, ਉਦੋਂ ਵੀ ਇਹ ਸੋਚੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਭਰ ਕੇ ਭੇਜੀ ਆ, ਇਹ ਰਸਤੇ ਦੇ ਵਿੱਚ ਨਹੀਂ ਵੰਡਦੇ ਜਾਣਾ, ਭਰੀ ਝੋਲੀ ਆਪਣੇ ਘਰ ਵਿੱਚ ਵਾਪਸ ਜਾਣਾ ਹੈ। ਰਸਤੇ ਵਿੱਚ ਕਿਸੇ ਦੇ ਨਾਲ ਕੋਈ ਗੱਲਬਾਤ ਨਾ ਕਰੋ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ। ਕਈ ਭੈਣ ਭਰਾ ਆਪਸ ਦੇ ਵਿੱਚ ਗੱਲਾਂ ਕਰਦੇ ਜਾਂਦੇ ਨੇ, ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਬੁਰਾਈ ਕਰਨ ਤੋਂ ਵੀ ਪਰਹੇਜ਼ ਨਹੀਂ ਕਰਦੇ, ਤਾਂ ਫਿਰ ਉਹ ਆਪਣੀ ਕੀਤੀ ਹੋਈ ਕਮਾਈ ਰਸਤੇ ਦੇ ਵਿੱਚ ਹੀ ਗਵਾ ਆਉਂਦੇ ਨੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਗੁਰੂ ਗੁਰੂ ਜਪਦਿਆਂ ਜਾਓ ਅਤੇ ਗੁਰੂ ਗੁਰੂ ਜਪਦਿਆਂ ਘਰ ਵਾਪਸ ਆਓ। ਫਿਰ ਘਰ ਵਿੱਚ ਆ ਕੇ ਜਿਵੇਂ ਆਪਾਂ ਸਾਰੇ ਜੀਆਂ ਨੂੰ ਪ੍ਰਸ਼ਾਦ ਦਿੰਦੇ ਆ ਨਾ, ਉਸੇ ਤਰ੍ਹਾਂ ਜੋ ਹੁਕਮਨਾਮਾ ਸਾਹਿਬ ਸੁਣਿਆ ਹੈ, ਗੁਰੂ ਦਾ ਹੁਕਮ ਵੀ ਆ ਕੇ ਸਾਰਿਆਂ ਨੂੰ ਦੱਸੋ ਵੀ ਅੱਜ ਗੁਰੂ ਘਰ ਤੋਂ ਕੀ ਨਵਾਂ ਸਿੱਖ ਕੇ ਆਏ ਆ, ਕੀ ਸੁਣ ਕੇ ਆਏ ਆ, ਗੁਰੂ ਸਾਹਿਬ ਜੀ ਨੇ ਕੀ ਹੁਕਮ ਕੀਤਾ ਹੈ। ਸੋ ਸੰਗਤ ਜੀ, ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠੀਏ, ਗੁਰਬਾਣੀ ਦਾ ਪਾਠ ਕਰੀਏ ਅਤੇ ਕੋਸ਼ਿਸ਼ ਕਰੀਏ ਕਿ ਦੋਵਾਂ ਵੇਲਿਆਂ ਦੇ ਵਿੱਚੋਂ ਇੱਕ ਵੇਲੇ ਗੁਰੂ ਘਰ ਜ਼ਰੂਰ ਜਾਇਆ ਜਾਵੇ। ਜੇਕਰ ਰੋਜ਼ਾਨਾ ਗੁਰਦੁਆਰਾ ਸਾਹਿਬ ਨਹੀਂ ਜਾਇਆ ਜਾਂਦਾ ਤਾਂ ਜਿਸ ਦਿਨ ਵੀ ਤੁਸੀਂ ਜਾਂਦੇ ਹੋ, ਹਫ਼ਤੇ ਬਾਅਦ ਜਾਂਦੇ ਹੋ, ਮਹੀਨੇ ਬਾਅਦ ਜਾਂਦੇ ਹੋ, ਜਦੋਂ ਵੀ ਜਾਓ ਫਿਰ ਪੂਰੇ ਮਨ ਦੇ ਨਾਲ, ਪੂਰੇ ਚਾਅ ਦੇ ਨਾਲ ਜਾਓ, ਸਤਿਕਾਰ ਦੇ ਨਾਲ ਜਾਓ। ਸਿਰਫ ਫਾਰਮੈਲਿਟੀ ਕਰਨ ਦੇ ਲਈ ਨਹੀਂ, ਆਪਣੇ ਗੁਰੂ ਦੀ ਖੁਸ਼ੀ ਬਰਕਤ ਹਾਸਲ ਕਰਨ ਦੇ ਲਈ ਗੁਰੂ ਗੁਰੂ ਕਰਦੇ ਜਾਓ, ਗੁਰੂ ਗੁਰੂ ਕਰਦੇ ਆਓ, ਤਾਂ ਦੇਖਣਾ।